Ravneet Bittu ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Ravneet Bittu ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ। ਹੁਣ ਉੱਥੇ ਐਕਸ਼ਨ ਦੇਖੋ ਉਹਦੇ ਕੀ ਨੇ, ਕਿਸ ਤਰੀਕੇ ਤੁਹਾਡੇ ਮੂਹਰੇ ਉਹਦਾ ਦਿਖਾਇਓ ਜੇ ਉਹ ਐਮਐਲਏ ਦਾ ਕੀ ਉਹਨੇ ਕੀਤਾ। ਇਹ ਪੁਲਿਸ ਤਾਂ ਮੈਂ ਕਹਿੰਦਾ ਜਿਵੇਂ ਕਿਸੇ ਭੇੜੀਏ ਦੇ ਖੱਲ ਪਾਈ ਹੁੰਦੀ ਆ ਸ਼ੇਰ ਵਾਲੀ, ਇਹ ਤਾਂ ਉਹ ਪੰਜਾਬ ਪੁਲਿਸ।
ਕੇਂਦਰੀ ਮੰਤਰੀ Ravneet Bittu ਸੈਂਟਰ ਦੀ ਪਾਵਰਾਂ ਨਾਲ ਪੰਜਾਬੀਆਂ ਦੇ ਉੱਤੇ ਆਪਣੀ ਤਾਕਤ ਜਮਾ ਰਿਹਾ।
ਸਾਨੂੰ ਆਪਣੇ ਵਰਕਰ ਦੇ ਨਾਲ ਖੜਨ ਦਾ ਵੀ ਉਹ ਨਹੀਂਗਾ। ਜੇ ਅਸੀਂ ਆਪਣੇ ਵਰਕਰ ਨੂੰ ਛੱਡ ਕੇ ਭੱਜਦੇ ਆ ਤੇ ਸਾਡੇ ਜਿੰਨਾ ਕਮਜ਼ੋਰ ਬੰਦਾ ਕੌਣ ਆ?
ਦੋ ਨੰਬਰ ਦਾ ਧੰਦਾ ਕਰਾ ਰਿਹਾ, ਸ਼ਰੇਆਮ ਦੋ ਨੰਬਰ ਦਾ ਧੰਦਾ ਕਰਾ ਰਿਹਾ।
ਅਸੀਂ ਤਾਂ ਆਪਣੇ ਵਰਕਰ ਦੇ ਉਹਦੇ ਖਾਤਰ ਖੜੇ ਆ, ਉਹਨਾਂ ਦੀ ਤਾਂ ਸਰਕਾਰ ਆ, ਅਸੀਂ ਤਾਂ ਆਪੋਜੀਸ਼ਨ 'ਚ ਆ ਬਈ, ਸਰਕਾਰ ਵਾਲਿਆਂ ਨੂੰ ਦੇਖਣਾ ਕੀ ਕਰਨਾ, ਪਰ ਤੁਸੀਂ ਉਹਦੇ ਐਕਸ਼ਨ ਦੇਖੋ ਕੀ ਨੇ। ਇੱਕਦਮ ਨੀਟੂ ਜੀ ਦਾ ਫੋਨ ਆਇਆ ਵੀ ਸਾਨੂੰ ਬੰਦਕ ਬਣਾ ਕੇ ਬਿਠਾਇਆ ਹੋਇਆ ਅੰਦਰ।
ਜਾਂ ਕਿਸੇ ਨੇ ਸ਼ਰਾਬ ਪੀਤੀ ਹੋਵੇ ਤੇ ਜਾਂ ਕੋਈ ਉੱਥੇ ਸ਼ਰਾਬ ਪਰੋਸਦਾ ਹੋਵੇ ਤੇ ਮੈਂ ਇਸ ਗੱਲ ਦਾ ਗੁਨਾਹਗਾਰ ਹਾਂ।
ਨੀਟੂ ਤੇ ਸਾਰੇ ਜਣੇ ਜਸ਼ਨ ਮਨਾ ਕੇ ਇਹ ਪਾਰਟੀ ਕਰ ਰਹੇ ਆ ਔਰ 150 ਪੇਟੀ ਫੜੀ ਹੈ ਸ਼ਰਾਬ ਦੀ। Ravneet Bittu ਨੇ ਇਹਦਾ ਸਾਥ ਦਿੱਤਾ ਸੀਗਾ, ਉਦੋਂ ਇਹ ਕਾਂਗਰਸ 'ਚ ਸੀਗਾ। ਅੱਜ ਵੀ ਜਿਹੜੀ ਨੀਟੂ ਦੀ ਸ਼ਰਾਬ ਫੜੀ ਗਈ ਹੈ ਤੇ ਅੱਜ Ravneet Bittu ਫੇਰ ਇਹਨੂੰ ਬਚਾਉਣ ਵਾਸਤੇ ਆ ਗਿਆ।
ਤੇ ਇਹ 30-40 ਬੰਦੇ ਆਏ ਨੇ, ਇਹਨਾਂ ਨੇ ਆ ਕੇ ਉਸੇ ਵੇਲੇ ਹੀ ਸਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਆਪਣੇ ਕੋਲੋਂ ਕੋਈ ਰੱਖ ਦੇਵੇ, ਕਿਉਂਕਿ ਇਹਨਾਂ ਦਾ ਕੰਮ ਹੀ ਇਹੀ ਹੈ। ਕੱਲ੍ਹ ਵੀ ਸਾਡੇ ਕੈਂਡੀਡੇਟ ਦੇ ਭਰਾ ਦਾ ਸਿਰ ਫਟਿਆ। ਕੱਲ੍ਹ ਨੂੰ ਇੱਥੇ ਲੜਾਈ ਝਗੜਾ ਇੱਥੇ ਅੰਦਰ ਹੀ ਹੋ ਜਾਂਦਾ, ਕੋਈ ਮਾਰ ਕੁਟਾਈ ਹੋ ਜਾਂਦੀ, ਉਹਦਾ ਕੌਣ ਜ਼ਿੰਮੇਵਾਰ ਸੀਗਾ?
ਭਾਜਪਾ ਸਰਕਾਰ ਵੱਲੋਂ ਜਿਹੜਾ ਗੁੰਡਾਗਰਦੀ ਦਾ ਰਾਜ ਕੇਂਦਰੀ ਮੰਤਰੀ ਆ ਕੇ ਕਰਾ ਰਿਹਾ ਵਾ।
ਇਹਨਾਂ ਨੂੰ
ਝੂਠਾ ਪ੍ਰਚਾਰ ਹੋ ਰਿਹਾ ਵੀ ਅੰਦਰ ਪੇਟੀਆਂ ਨੇ।
ਆ ਖੜੇ, ਇਹਨਾਂ ਨੂੰ ਪੁੱਛੋ।
ਚਲੋ ਸਾਡੇ ਅੰਦਰ ਨਾਲ।
ਦੇਖ ਰਹੇ ਆ ਵੀ ਗੁੰਡਾਗਰਦੀ ਕਿਵੇਂ ਹੋ ਰਹੀ ਆ। ਮੈਂ ਤਾਂ ਇਕੱਲਾ ਖੜਾ ਆਂ, ਕੋਈ ਦੇਖ ਰਿਹਾ ਕੋਈ ਗੁੰਡਾ ਉਰੇ? ਇਹ ਗੁੰਡਿਆਂ ਨੂੰ ਨਾਲ ਲੈ ਕੇ ਪੁਲਿਸ ਜਿਹੜਾ ਉਹ ਗੁੰਡਾਗਰਦੀ ਕਰਾ ਰਹੀ ਆ। ਪਰ ਅਸੀਂ ਜਿੰਨਾ ਚਿਰ ਆਪਣਾ ਬੰਦੇ ਬਾਹਰ ਨਹੀਂ ਨਿਕਲਦੇ, ਜੇ ਕੋਈ ਗਲਤ ਕੰਮ ਕੀਤਾ FIR ਦਰਜ ਕਰੋ, ਫੜ ਕੇ ਲੈ।
ਨੀਟੂ ਨੂੰ ਫੜਿਆ ਆ, ਬਿੱਟੂ ਨੇ ਕਾਤਲ ਨੂੰ ਬਚਾਇਆ ਪਹਿਲਾਂ ਕਾਂਗਰਸ ਚੋਂ ਕੇ।
ਦੀ ਪੇਟੀਆਂ ਬਾਹਰ ਤੋਂ ਦੇਖਣੋਂ ਤੋਂ ਲੱਗਦਾ ਸ਼ਰਾਬ ਦੀ ਪੇਟੀਆਂ ਰੱਖੀ ਹੈ, ਉਹ ਕਿਹਦੀ ਹੈਗੀ ਹੈ, ਇਹ ਪ੍ਰੈਮਾਈਸਿਸ ਕਿਹਦਾ ਹੈਗਾ, ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ। ਵੀਡੀਓ ਸਾਡੇ ਕੋਲੇ ਆਈ ਹੈ, ਹਾਲ ਫਿਲਹਾਲ ਇੱਕ ਵਾਰ ਸਰਚ ਚੱਲ ਰਹੀ ਹੈ, ਸਰਚ ਕੰਪਲੀਟ ਹੋ ਜੂਗੀ, ਉਸ ਤੋਂ ਬਾਅਦ ਹੀ ਮੈਂ ਕੁਝ ਕਹਿ ਪਾਊਂਗਾ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਲੁਧਿਆਣਾ ਦੇ ਸੂਫੀਆ ਚੌਂਕ ਦੇ ਵਿੱਚ ਹਾਈ ਵੋਲਟੇਜ ਹੰਗਾਮਾ ਹੋਇਆ। ਆਮ ਆਦਮੀ ਪਾਰਟੀ ਵਰਕਰਾਂ ਦੇ ਵੱਲੋਂ ਬੀਜੇਪੀ ਗੁਰਮੀਤ ਕੌਰ ਦੇ ਉਮੀਦਵਾਰ ਤੇ ਜਿਹੜੇ ਕੀ ਹੈ ਸ਼ਰਾਬ ਪਿਲਾਉਣ ਦੇ ਆਰੋਪ ਲਗਾਏ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਸੂਫੀਆ ਪਾਰਕ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇੱਕ ਰੈਸਟੋਰੈਂਟ ਦੇ ਵਿੱਚ ਮੀਟਿੰਗ ਹੋ ਰਹੀ ਸੀ। ਆਮ ਆਦਮੀ ਪਾਰਟੀ ਵਰਕਰਾਂ ਨੇ ਜਿਹੜੇ ਕੀ ਹੈ ਆਰੋਪ ਲਗਾਏ ਹੈ ਬੀਜੇਪੀ ਦੇ ਉੱਤੇ, ਜਿੱਥੇ ਆਮ ਆਦਮੀ ਪਾਰਟੀ ਵਰਕਰਾਂ ਨੇ ਜਿਹੜੇ ਕੀ ਹੈ Ashok Parashar Pappi ਨੂੰ ਵੀ ਜਿਹੜੇ ਕੀ ਹੈ ਬੁਲਾਇਆ। ਉਸ ਤੋਂ ਬਾਅਦ ਜਿਹੜੇ ਕੀ ਹੈ ਰਾਜ ਮੰਤਰੀ ਜਿਹੜੇ ਕਿ ਸਰਦਾਰ Ravneet Singh Bittu ਵੀ ਉੱਥੋਂ ਆਏ ਤੇ ਮਾਹੌਲ ਇੱਕਦਮ ਤਣਾਅਪੂਰਨ ਹੋ ਗਿਆ। ਤੇ ਤਸਵੀਰਾਂ ਦੇਖ ਸਕਦੇ ਹੋ ਕਿ ਇਸੀ ਜਗ੍ਹਾ ਤੇ ਜਿਹੜੇ ਕੀ ਹੈ ਹਾਈ ਵੋਲਟੇਜ ਹੰਗਾਮਾ ਹੋਇਆ। ਇੱਕ ਦੋ ਆਮਨੋ ਸਾਹਮਣੇ ਬੀਜੇਪੀ ਪਾਰਟੀ ਤੇ ਆਮ ਆਦਮੀ ਪਾਰਟੀ ਆਮਨੋ ਸਾਹਮਣੇ ਹੋਏ ਤੇ ਮਾਹੌਲ ਜਿਹੜਾ ਕੀ ਹੈ ਤਣਾਅਪੂਰਨ ਹੈ। ਉੱਥੇ ਹੀ ਮੌਕੇ ਤੇ Commissioner of Ludhiana, DCP all over ਵੱਡੇ ਅਧਿਕਾਰੀ ਵੀ ਪਹੁੰਚੇ ਤੇ ਉਹਨਾਂ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਕੀ ਹੈ ਆਰੋਪ ਲਗਾਏ ਜਾ ਰਹੇ, ਗੰਭੀਰ ਆਰੋਪ ਲਗਾਏ ਜਾ ਰਹੇ ਕਿ ਇੱਥੇ ਜਿਹੜੀ ਕੀ ਹੈ ਇਸੇ ਜਗ੍ਹਾ ਤੇ ਉੱਪਰ ਬਿਠਾ ਕੇ ਇੱਕ ਮੀਟਿੰਗ ਸੱਦੀ ਗਈ ਸੀ ਤੇ ਉੱਥੇ ਜਿਹੜਾ ਕੀ ਹੈ ਆਰੋਪ ਲਗਾਏ ਜਾ ਰਹੇ ਆ ਆਮ ਆਦਮੀ ਪਾਰਟੀ ਦੇ ਵੱਲੋਂ ਕਿ ਇੱਥੇ ਸ਼ਰਾਬ ਪਿਲਾਈ ਜਾਂਦੀ ਸੀਗੀ। ਤਸਵੀਰਾਂ ਤਾਂ
ਨੀਟੂ ਨੂੰ ਬਚਾਇਆ ਤੇ ਅੱਜ ਉਹਦੀ ਸ਼ਰਾਬ ਫੜੀ ਗਈ ਤੇ ਫੇਰ ਨੀਟੂ ਨੂੰ ਬਚਾਉਣ ਆ ਗਿਆ। ਏਦਾਂ ਦੇ ਬੀਜੇਪੀ ਪਾਰਟੀ। Ravneet Bittu ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Ravneet Bittu ਮੁਰਦਾਬਾਦ, ਮੁਰਦਾਬਾਦ।
ਭਾਜੀ, ਕੀ ਮੈਟਰ ਹੋਇਆ, ਕੀ ਹੈ? ਮੈਟਰ ਹੋਇਆ?
ਦੇਖੋ, ਗੱਲ ਇਹ ਹੈ ਕਿ ਅੱਜ ਇਹਨਾਂ ਨੇ ਸ਼ਰਾਬ ਸ਼ਰੇਆਮ ਜਿਹੜੀ ਇਹ ਵੰਡ ਰਹੇ ਸੀਗੇ ਤੇ ਉੱਪਰ ਚੋਣ ਕਮਿਸ਼ਨ ਦੀ ਉਲੰਘਣਾ ਕਰਕੇ ਇਹ ਕਾਨੂੰਨ ਦੀਆਂ ਧੱਜੀਆਂ ਉਡਾ ਰਹੀ।
ਚੋਣ ਕਮਿਸ਼ਨ
5 ਵਜੇ ਤੋਂ ਇਹ ਪ੍ਰਚਾਰ ਬੰਦ ਸੀ ਔਰ ਇਹ ਸ਼ਰੇਆਮ ਸ਼ਰਾਬ ਵੰਡ ਰਹੇ ਸੀਗੇ। ਔਰ ਜਦੋਂ ਅਸੀਂ ਇੱਥੇ ਦੇਖਿਆ, ਇਹਨਾਂ ਨੂੰ ਮਗਰ ਲਾਇਆ ਸਕੂਟਰ ਤੇ ਉੱਪਰ ਨੀਟੂ ਤੇ ਸਾਰੇ ਜਣੇ ਜਸ਼ਨ ਮਨਾ ਕੇ ਇਹ ਪਾਰਟੀ ਕਰ ਰਹੇ ਆ ਔਰ 150 ਪੇਟੀ ਫੜੀ ਹੈ ਸ਼ਰਾਬ ਦੀ ਔਰ ਪਾਰਟੀ ਦੀਆਂ ਇਹ ਮੀਟਿੰਗਾਂ ਕਰ ਰਹੇ ਆ ਜਿਹੜੀਆਂ ਬਿਲਕੁਲ ਗਲਤ ਆ। ਔਰ ਅਸੀਂ ਉੱਪਰ ਚੜ੍ਹੇ ਕਿਉਂਕਿ ਇਸ ਬੰਦੇ ਨੇ ਉਦੋਂ ਵੀ 2018 ਜਦੋਂ ਜਿੱਤਿਆ ਤੇ ਇਹਨੇ ਕਤਲ ਕਰਾਇਆ ਸੀ, ਉਦੋਂ ਵੀ Ravneet Bittu ਨੇ ਇਹਦਾ ਸਾਥ ਦਿੱਤਾ ਸੀਗਾ, ਉਦੋਂ ਇਹ ਕਾਂਗਰਸ 'ਚ ਸੀਗਾ। ਅੱਜ ਵੀ ਜਿਹੜੀ ਨੀਟੂ ਦੀ ਸ਼ਰਾਬ ਫੜੀ ਗਈ ਹੈ ਤੇ ਅੱਜ Ravneet Bittu ਫੇਰ ਇਹਨੂੰ ਬਚਾਉਣ ਵਾਸਤੇ ਆ ਗਿਆ।
ਰਾਜੂ ਬਾਬਾ ਰਾਜੂ ਬਾਬਾ ਮਾਮਲਾ ਹੋਇਆ ਵਾ ਅੱਜ, ਕਹਿੰਦੇ ਕਿ ਇੱਥੇ ਡਰਿੰਕ ਕਰਵਾਈ ਜਾ ਰਹੀ ਸੀਗੀ, ਇਹ ਕੀ ਮਾਮਲਾ ਪੂਰਾ?
ਜਿੰਦਾਬਾਦ, ਜਿੰਦਾਬਾਦ।
ਮੈਂ ਦੋਸਤੋ ਦੱਸਣਾ ਚਾਹੁੰਦਾ, ਜੇ ਡਰਿੰਕ ਕਰਾਈ ਜਾ ਰਹੀ ਹੈ, ਡਰਿੰਕ ਫੜੀ ਗਈ ਹੋਵੇ ਜਾਂ ਕਿਸੇ ਨੇ ਸ਼ਰਾਬ ਪੀਤੀ ਹੋਵੇ ਤੇ ਜਾਂ ਕੋਈ ਉੱਥੇ ਸ਼ਰਾਬ ਪਰੋਸਦਾ ਹੋਵੇ ਤੇ ਮੈਂ ਇਸ ਗੱਲ ਦਾ ਗੁਨਾਹਗਾਰ ਹਾਂ। ਪਰ ਇਹ ਰਾਈਟ ਨਹੀਂ ਹੈ ਉਹਨਾਂ ਦਾ ਕਿ ਅਸੀਂ ਅਜੇ ਆਏ ਹਾਂ ਖਾਣਾ ਖਾਣ ਵਾਸਤੇ, ਇੱਥੇ ਆਏ ਹਾਂ ਖਾਣਾ ਖਾਣ ਵਾਸਤੇ। ਜਦੋਂ ਆਏ ਹਾਂ, 10-15 ਵਰਕਰ ਤਾਂ ਹਰ ਬੰਦੇ ਨਾਲ ਹੁੰਦੇ ਆ। ਜੇ ਖਾਣਾ ਖਾਣ ਵਾਸਤੇ ਆਏ ਹਾਂ ਤੇ ਹਜੇ ਆ ਕੇ ਪੌੜੀਆਂ ਮੈਂ ਚੜ੍ਹ ਕੇ ਹਜੇ ਟੇਬਲ ਦੇ ਉੱਤੇ ਬੈਠਾ ਵੀ ਨਹੀਂ ਆ ਤੇ ਇਹ 30 40 ਬੰਦੇ ਆਏ ਨੇ, ਇਹਨਾਂ ਨੇ ਆ ਕੇ ਉਸੇ ਵੇਲੇ ਹੀ ਸਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਗੁੰਡਾਗਰਦੀ, ਹੱਥੋਂ ਪਾਈ ਤੱਕ, ਮੇਰੇ ਕਾਲਰ ਤੱਕ ਇਹ ਪਹੁੰਚ ਗਏ। ਔਰ ਮੈਂ ਇਹ ਗੱਲ ਕਹੀ ਉਹਨਾਂ ਨੂੰ ਵੀ ਤੁਸੀਂ ਕਿਸ ਵਾਸਤੇ ਆਏ ਹੋ? ਕਹਿੰਦੇ ਤੁਸੀਂ ਸ਼ਰਾਬ ਪਾਈ। ਮੈਂ ਕਿਹਾ ਤੁਸੀਂ ਸ਼ਰਾਬ ਦੇਖ ਲਓ, ਤੁਸੀਂ ਇਕੱਲੇ ਕਿਵੇਂ ਆ ਗਏ? ਪੁਲਿਸ ਨੂੰ ਨਾਲ ਲੈ ਕੇ ਆਉਣਾ ਸੀਗਾ। ਜੇ ਸਾਡੇ ਜਿਹੜੇ ਲੋਕ ਨੇ, ਕੋਈ ਬਾਹਰਲਾ ਬੰਦਾ ਕੋਈ ਨਹੀਂ ਸਾਡਾ ਬੈਠਾ, ਸਾਡੇ ਮਹੱਲੇਦਾਰ ਬੈਠੇ ਆ, ਜੇ 10 15 20 ਬੰਦੇ ਬੈਠੇ ਆ। ਹੁਣ ਇਹਨਾਂ ਨੂੰ ਇਹ ਰਾਈਟ ਆ ਕਿ ਜਿਹੜਾ ਇਹ ਇੱਥੇ ਤੱਕ ਆ ਕੇ ਸਾਨੂੰ ਗਾਲਾਂ ਕੱਢ ਜਾਣ? ਅਸੀਂ ਆਪਣੀ ਗੱਲ ਕਰ ਰਹੇ ਹਾਂ।
ਚ ਕਹਿੰਦੇ ਕਿ ਆ ਦੇਖੋ ਜੀ, ਸ਼ਰਾਬ ਦੀਆਂ ਪੇਟੀਆਂ ਪਈਆਂ ਨੇ।
ਕਿੱਥੇ? ਦਿਖਾਓ। ਹੁਣ ਆਪਣੇ ਕੋਲੋਂ ਕੋਈ ਰੱਖ ਦੇਵੇ, ਕਿਉਂਕਿ ਇਹਨਾਂ ਦਾ ਕੰਮ ਹੀ ਇਹੀ ਹੈ। ਕੱਲ ਵੀ ਸਾਡੇ ਕੈਂਡੀਡੇਟ ਦੇ ਭਰਾ ਦਾ ਸਿਰ ਫਟਿਆ, ਸਮਝ ਗਏ? ਹਰ ਮੈਂ ਰੋਜ਼ ਦੀ ਜਿਹੜੀ ਕੰਪਲੇਂਟਾਂ ਪਾ ਰਿਹਾ, ਮੈਂ ਜਿਹੜੇ ਮਹੱਲੇ 'ਚ ਜਾਂਦਾ ਉੱਥੇ ਹੀ ਜਾ ਕੇ ਇਹਨਾਂ ਨੇ, ਆਹ ਦੇਖੋ, ਦੱਸੋ ਕਿਹੜੀ ਸ਼ਰਾਬ ਹੈ, ਦੱਸੋ। ਆਹ ਦੇਖੋ, ਇਹ ਜਾਣ ਕੇ ਦਬਕੇ ਮਾਰਦੇ ਪਏ ਨੇ, ਸਾਨੂੰ ਕਹਿੰਦੇ ਪਏ ਨੇ। ਆਹ ਦੇਖੋ, ਆਹ ਪ੍ਰਚਾਰ ਕਰ ਰਿਹਾ, ਆਹ ਪ੍ਰਚਾਰ ਕਰ ਰਿਹਾ, ਆਹ ਦੇਖੋ, ਆਹ ਪ੍ਰਚਾਰ ਕਰ ਰਿਹਾ, ਆਹ ਪ੍ਰਚਾਰ ਕਰ ਰਿਹਾ।
ਦਿਖਾ ਰਹੇ, ਆਪ ਹੀ ਚੱਕ ਕੇ
ਆਪ ਹੀ ਲੈ ਕੇ ਆਏ। ਸਾਰਾ ਕੁਝ ਇਹਨਾਂ ਨੇ ਆਪ ਕੀਤਾ ਹੈ। ਸਾਰਾ ਕੁਝ ਆਪ ਕੀਤਾ, ਸਾਨੂੰ ਤਾਂ ਕੋਈ ਹੈ ਹੀ ਨਹੀਂ ਹੈ। ਸਾਡੇ ਜਿੰਨੇ ਬੰਦੇ ਖੜੇ ਆ, ਉਹਨਾਂ ਨੂੰ ਚੈੱਕ ਕਰਾ ਲਓ। ਜੇ ਅਸੀਂ ਸ਼ਰਾਬ ਇੱਥੇ ਪੀਤੀ ਹੋਵੇ ਜਾਂ ਕਿਸੇ ਨੇ ਡਰਿੰਕ ਕੀਤੀ ਹੋਵੇ, ਫਿਰ ਅਸੀਂ ਗੁਨਾਹਗਾਰ ਹੈਗੇ ਆ।
ਮੁਤਾਬਕ ਜਿੰਨੇ ਬੰਦੇ ਖੜੇ ਉਹਨਾਂ ਚਾਹੇ ਮੈਡੀਕਲ ਕਰਾ ਲਿਆ ਜਾਵੇ।
ਬਿਲਕੁਲ ਕਰਾ ਲਿਆ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਸ਼ੋਰ, ਸਮਝ ਗਏ? ਔਰ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਅਸੀਂ ਵੋਟਾਂ ਪਾ ਰਹੇ ਹਾਂ, ਰੋਜ਼ ਕੰਪਲੇਂਟਾਂ ਪਾ ਰਹੇ ਹਾਂ, ਸਾਡੀਆਂ ਕੰਪਲੇਂਟਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਸਾਡੀ ਕੰਪਲੇਂਟਾਂ ਕੋਈ ਕਾਰਵਾਈ ਨਹੀਂ ਹੋ ਰਹੀ।
ਜਾਂ ਸਾਨੂੰ ਅੰਦਰ ਕਰ ਦਿਓ ਜਾਂ ਉਹਨਾਂ ਨੂੰ ਅੰਦਰ ਕਰ ਦਿਓ, ਜੇ ਕਿਸੇ ਦੀ ਸ਼ਰਾਬ ਪੀਤੀ ਹੋਵੇ।
ਇੰਟਰਨਲ ਕੋਈ ਮੀਟਿੰਗ ਚੱਲ ਰਹੀ ਹੈ, ਇਕੱਲਾ ਖਾਣਾ ਖਾਣਾ?
ਖਾਣਾ ਖਾਣ ਆਏ ਸੀਗੇ ਤੇ ਅਸੀਂ ਕਿਹਾ ਵੀ ਚੱਲ ਇਹ ਆ ਵੀ ਜਿਹੜੇ ਲੋਕ ਸਭਾ ਤੇ ਉਹ ਵਿਧਾਨ ਸਭਾ ਦੇ ਬੂਥ ਹੈ ਨਾ, ਜਿਵੇਂ ਮੰਨ ਲਓ ਮੇਰਾ 77 ਨੰਬਰ ਬੂਥ ਸੀਗਾ ਪਹਿਲੇ, ਹੁਣ ਉਹ ਹੋ ਗਿਆ 42। ਅਸੀਂ ਕਿਹਾ ਵੀ ਚਲੋ ਵੀ ਉਹਨਾਂ ਨੂੰ ਸਮਝਾਏ, ਤਾਂ ਕੁਝ ਸਮਝਾਇਆ ਵੀ ਨਹੀਂ, ਗੱਲ ਵੀ ਨਹੀਂ ਕੀਤੀ ਤੇ ਇਹਨਾਂ ਨੇ ਉਸੇ ਵੇਲੇ ਹੀ ਸਾਡੇ ਨਾਲ ਇਹ ਬਿਹੇਵ ਕਰਨਾ ਸ਼ੁਰੂ ਕਰ ਦਿੱਤਾ। ਇਹ ਗਾਲੀ ਗਲੋਚ ਸਾਡੇ ਨਾਲ ਕੀਤੀ ਆ, ਸਾਨੂੰ ਗੰਦੀਆਂ ਗਾਲਾਂ ਕੱਢੀਆਂ ਨੇ।
ਕਿਰਪਾਨਾਂ ਪਈਆਂ ਤੰਦੂਰ ਦੇ ਕੋਲ, ਭਰੇ ਪਏ ਨੇ ਇਹਨਾਂ ਦੇ, ਸਪੈਸ਼ਲ ਕਹੀ ਜਾਂਦੇ ਨੇ ਅਸੀਂ ਛੱਡਣਾ ਨਹੀਂ, ਅਸੀਂ ਮਾਰ ਦੇਣਾ।
ਜਾ ਕੇ ਦੇਖੋ। ਹਾਂਜੀ।
ਉਹਨਾਂ ਨੇ ਕਿ ਸ਼ਰਾਬ ਪਿਲਾਈ ਤੇ ਵੇਚੀ ਵੀ ਜਾ ਰਹੀ ਸੀ ਇੱਥੇ ਬਹਿ ਕੇ।
ਵੇਚੀ?
ਕਿਹੜੀ ਵੇਚੀ 4 ਵਜੇ ਤੋਂ ਬਾਅਦ ਮੀਟਿੰਗ ਨਹੀਂ ਹੋਈ।
ਸ਼ਰਾਬ ਜਿਹੜੀ ਵੇਚੀ ਜਾ ਰਹੀ ਹੈ ਤੇ ਜੇ ਕੋਈ ਕਿਸੇ ਨੇ ਖਰੀਦੀ ਹੈ ਤੇ ਉਹ ਕੰਪਲੇਂਟ ਕਰ ਦੇਵੇ ਸਾਡੀ। ਉਹ ਠੇਕਾ ਨਾਲ ਆ, ਅਸੀਂ ਸ਼ਰਾਬ ਵੇਚਾਂਗੇ। ਇਹ ਗੱਲ ਮੇਰਾ ਖਿਆਲ ਹੈ ਇਹ ਇਨਸਾਨੀਅਤ ਨਹੀਂ ਹੈ, ਇਹ ਸਿਰਫ ਸਾਨੂੰ ਦਬਾਇਆ ਜਾ ਰਿਹਾ। ਇਹ ਪਹਿਲੇ ਦਿਨ ਤੋਂ ਕਹਿ ਰਿਹਾ ਕਿ ਅਸੀਂ ਤਾਂ ਇਹ ਸੀਟਾਂ ਜਿੱਤੀਆਂ ਹੋਈਆਂ ਨੇ, ਸਿਰਫ ਐਲਾਨ ਹੋਣਾ ਬਾਕੀ ਆ। ਇਹ ਪਹਿਲੇ ਦਿਨ ਤੋਂ ਇਹ ਕਹਿ ਰਹੇ ਆ। ਮੈਂ ਇਹੀ ਕੰਪਲੇਂਟਾਂ ਜਿਹੜੀਆਂ ਪਾਈਆਂ ਹੋਈਆਂ ਕਿ ਇਹ ਜਿਹੜਾ ਐਲਾਨ ਇਹਨਾਂ ਦਾ ਕਿਵੇਂ ਹੋ ਰਿਹਾ ਵਾ। ਸਾਡੇ ਲੋਕ ਜਿਹੜੇ ਮਿਹਨਤੀ ਮੁਸ਼ੱਕਤ ਕਰਨ ਵਾਲੇ ਲੋਕ ਨੇ ਤੇ ਉਹਨਾਂ ਨੂੰ ਦਬਾ ਕੇ ਗੁੰਡਾਗਰਦੀ ਕਰਕੇ ਇਹ ਸੀਟਾਂ ਜਿੱਤਣ ਵਾਸਤੇ ਇਹ ਤਿਆਰ ਹੋਏ ਨੇ, ਪਰ ਇਹਨਾਂ ਮਨਸੂਬੇ ਪੂਰੇ ਨਹੀਂ ਹੋਣੇ। ਤੇ ਮੈਂ ਤਾਂ ਇੱਕੋ ਗੱਲ ਕਵਾਂਗਾ ਪ੍ਰਸ਼ਾਸਨ ਨੂੰ ਵੀ ਇਹ ਸਿਰਫ ਧੱਕੇਸ਼ਾਹੀ ਕਰਨ ਵਾਸਤੇ ਸਾਨੂੰ ਦਬਾਇਆ ਜਾ ਰਿਹਾ ਤੇ ਸਾਡੇ ਕੋਲੋਂ ਕੁਐਸਚਨ ਪੁੱਛੇ ਜਾ ਰਹੇ ਆ। ਜਿਹੜੇ ਇੱਥੇ ਪੌੜੀਆਂ ਚੜ੍ਹ ਕੇ ਇੱਥੇ ਸਾਡੇ ਆ ਕੇ ਸਾਡੇ ਕਾਲਰਾਂ ਤੱਕ ਆਏ ਨੇ, ਉਹਨਾਂ ਨੂੰ ਕਿਉਂ ਨਹੀਂ ਕੁਐਸਚਨ ਪੁੱਛਿਆ ਜਾ ਰਿਹਾ? ਉਹਨਾਂ ਨਾਲ ਗੱਲ ਕਿਉਂ ਨਹੀਂ ਕੀਤੀ ਜਾ ਰਹੀ? ਉਹਨਾਂ ਨੂੰ ਕਿਉਂ ਨਹੀਂ ਕਹਿੰਦੇ ਕਿ ਤੁਸੀਂ ਭਾਈ ਇੱਥੇ ਕੀ ਕਰਨ ਵਾਸਤੇ ਆਏ ਹੋ? ਕੱਲ੍ਹ ਨੂੰ ਇੱਥੇ ਲੜਾਈ ਝਗੜਾ ਇੱਥੇ ਅੰਦਰ ਹੀ ਹੋ ਜਾਂਦਾ, ਕੋਈ ਮਾਰ ਕੁਟਾਈ ਹੋ ਜਾਂਦੀ, ਉਹਦਾ ਕੌਣ ਜ਼ਿੰਮੇਵਾਰ ਸੀਗਾ? ਜੇ ਉਹਨਾਂ ਨੂੰ ਕੋਈ ਲੱਗਦਾ ਸੀ ਕਿ ਅਸੀਂ ਕੋਈ ਸ਼ਰਾਬ ਪਰੋਸ ਰਹੇ ਹਾਂ ਜਾਂ ਉਹਨਾਂ ਨੂੰ ਲੱਗਦਾ ਸੀਗਾ ਕਿ ਇੱਥੇ ਕੋਈ ਇਹੋ ਜਿਹਾ ਗਲਤ ਕੰਮ ਹੋ ਰਿਹਾ, ਤੇ ਪੁਲਿਸ ਉਦੋਂ ਕਿੱਥੇ ਸੀ? ਪੁਲਿਸ ਨੂੰ ਨਾਲ ਲੈ ਕੇ ਆਉਣਾ ਚਾਹੀਦਾ ਸੀਗਾ, ਤੇ ਪੁਲਿਸ ਨੂੰ ਕਿਉਂ ਨਹੀਂ ਨਾਲ ਲੈ ਕੇ ਆਏ? ਇਹ ਸਾਰੀ ਬਿਲਕੁਲ ਇਹਨਾਂ ਨੇ ਸੋਚ ਸਮਝ ਕੇ, ਇਹਨਾਂ ਨੇ ਜਿਹੜੀ ਸਾਜ਼ਿਸ਼ ਰਚ ਕੇ ਇਹ ਜਿਹੜਾ ਕੰਮ ਕੀਤਾ। ਕੱਲ੍ਹ ਨੂੰ ਤਾਂ ਮੇਰੇ ਘਰੇ ਮੇਰਾ ਕੋਈ ਰਿਸ਼ਤੇਦਾਰ ਆ ਜਾਏਗਾ, ਕੋਈ ਹੋਰ ਆ ਜਾਏਗਾ, ਤੇ ਇਹ ਕਹਿਣਗੇ ਜੀ ਇਹ ਦੇਖੋ ਜੀ ਅੰਦਰ ਬੈਠੇ ਰੋਟੀਆਂ ਖਾਂਦੇ ਪਏ ਨੇ, ਕਰ ਰਹੇ ਆ, ਆ ਕੇ ਹਮਲਾ ਕਰ ਦੇਣਗੇ। ਇਹ ਅੱਜ ਕੱਲ੍ਹ ਇਸ ਤਰ੍ਹਾਂ ਹੀ ਹੋਇਆ। ਕਿਹੜੀ ਕਾਰਵਾਈ ਹੋਈ ਹੈ ਮੈਨੂੰ ਦੱਸੋ? ਐਨੇ ਐਨੇ ਬੰਦਿਆਂ ਸਿਰ ਫਟੇ ਆ, ਇਹ ਤਾਂ ਪਰਮਾਤਮਾ ਦਾ ਸ਼ੁਕਰ ਆ ਸਾਡਾ ਕਿਸੇ ਨੇ ਸਿਰ ਨਹੀਂ ਪਾੜਿਆ। ਤੇ ਜੇ ਹੁਣ ਅਸੀਂ ਥੱਲੇ ਉਤਰ ਜਾਈਏ ਤੇ ਇਹਨਾਂ ਕੋਲ ਪਤਾ ਨਹੀਂ ਕਿਹੜੇ ਕਿਹੜੇ ਹਥਿਆਰ ਹੈਗੇ ਆ। ਸਾਡੇ ਵੀ ਚੈੱਕ ਕਰ ਲਓ, ਸਾਡੇ ਕੋਲ ਜੇ ਕਿਸੇ ਸਾਲੀ ਪੱਗ ਵਾਲੀ ਸਲਾਈ ਵੀ ਹੋਵੇ ਤੇ ਫਿਰ ਤੁਸੀਂ ਸਾਨੂੰ ਕਹਿ ਸਕਦੇ ਹੋ ਕਿ ਯਾਰ ਤੁਹਾਡੇ ਕੋਲ ਹਥਿਆਰ ਹੈਗਾ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਾਂਗਾ, ਇੰਨਾ ਨਾ ਦਬਾਓ। ਇਹ ਤੁਸੀਂ ਬਿਲਕੁਲ ਇਹ ਸੋਚੀ ਸਮਝੀ ਸਾਜ਼ਿਸ਼ ਨਾਲ ਜਿਹੜਾ ਇਹ ਕੰਮ ਕਰ ਰਹੇ ਹੋ, ਇਹ ਠੀਕ ਨਹੀਂ ਹੈ ਤੁਹਾਡੇ ਵਾਸਤੇ।
ਕੀ ਕਹਿਣਾ ਚਾਹੋਗੇ?
ਇਹ ਗੁੰਡਾਗਰਦੀ ਦਾ ਰਾਜ ਜਿਹੜਾ ਭਾਜਪਾ ਸਰਕਾਰ ਵੱਲੋਂ ਜਿਹੜਾ ਗੁੰਡਾਗਰਦੀ ਦਾ ਰਾਜ ਕੇਂਦਰੀ ਮੰਤਰੀ ਆ ਕੇ ਕਰਾ ਰਿਹਾ ਵਾ, ਇਹ ਸ਼ਰੇਆਮ ਗੁੰਡਾਗਰਦੀ ਆ। ਇਹ ਜਿਹੜੀ ਗੁੰਡਾਗਰਦੀ, ਇਹ ਨਹੀਂ ਚੱਲਣ ਦੇਣੀ ਇੱਥੇ। ਇਹ ਲੋਕਾਂ ਦੀਆਂ ਵੋਟਾਂ ਤੇ ਡਾਕੇ ਮਾਰਿਆ, ਡਾਕੇ, ਡਾਕੇ ਮਾਰਿਆ।
ਸਰ, ਉਹ ਕਹਿੰਦੇ ਬੇਗੁਨਾਹ ਇਲਜ਼ਾਮ ਲਾਇਆ।
ਡਾਕੇ ਮਾਰਿਆ, ਡਾਕੇ ਲੋਕਾਂ ਦੇ ਹੱਕਾਂ ਤੇ।
ਸਰ, ਉਹ ਕਹਿ ਰਿਹਾ ਇਲਜ਼ਾਮ
ਕੇਂਦਰ ਸਰਕਾਰ ਦਾ ਮੰਤਰੀ ਸ਼ਰੇਆਮ 2 ਨੰਬਰ ਦਾ ਧੰਦਾ ਕਰਾ ਰਿਹਾ, ਸ਼ਰੇਆਮ 2 ਨੰਬਰ ਦਾ ਧੰਦਾ ਕਰਾ ਰਿਹਾ।
ਸਰ, ਉਹ ਕਹਿ ਰਿਹਾ
ਮੀਡੀਆ ਵਾਲਿਓ, ਤੁਹਾਡੇ ਸਾਹਮਣੇ ਆ, ਲਾਈਵ ਦੇਖੋ, ਲਾਈਵ ਦਿਖਾਓ, ਲੋਕਾਂ ਨੂੰ ਦੱਸੋ ਵੀ ਪੰਜਾਬ ਦੇ ਨਾਲ ਕਿਵੇਂ ਧੱਕਾ ਕਰ ਰਹੇ ਆ ਇਹ ਲੋਕ।
ਵੀਡੀਓ ਦੇਵਾਂਗੇ। ਸਰ, ਉਹ ਕਹਿ ਰਿਹਾ
ਪੱਪੀ ਜੀ, ਪੱਪੀ, ਬਿੱਟੂ ਜੀ ਵੀ ਆਏ ਆ, ਬਿੱਟੂ ਜੀ।
ਬਿੱਟੂ ਜੀ ਦਾ ਹੀ 2 ਨੰਬਰ ਦਾ ਧੰਦਾ ਵਾ। ਇਹ ਬਿੱਟੂ ਦੋ ਨੰਬਰੀਆਂ ਦੇ ਮਗਰ ਆ ਸਕਦਾ, ਕਿਸੇ ਇੱਕ ਨੰਬਰੀ ਦੇ ਮਗਰ ਨਹੀਂ ਆ ਰਿਹਾ। ਇਹ ਦੋ ਨੰਬਰੀਆਂ ਦੇ ਮਗਰ ਆ ਰਿਹਾ, 2 ਨੰਬਰ ਦਾ ਧੰਦਾ ਕਰ ਰਿਹਾ। ਇਹ 2 ਨੰਬਰ ਦਾ ਧੰਦਾ ਕਰਦੇ ਆ ਜਿਹੜੇ ਲੋਕ।
ਪੱਪੀ ਜੀ, ਪੱਪੀ, 4 ਵਜੇ ਚੋਣ ਪ੍ਰਚਾਰ ਖਤਮ ਹੋ ਗਿਆ ਜੀ, ਹਾਲੇ ਵੀ ਮੀਟਿੰਗ ਚੱਲੀ, ਕੀ ਕਹਿਣਾ?
ਤੁਸੀਂ ਦਿਖਾਓ ਮੀਡੀਆ ਵਾਲੇ, 70 ਪੇਟੀਆਂ ਸ਼ਰਾਬ ਦੀਆਂ ਅੰਦਰ ਪਈਆਂ ਨੇ। ਦਿਖਾਓ ਮੀਡੀਆ ਵਾਲੇ, ਤੁਸੀਂ ਲਾਈਵ ਦੇਖੋ, ਤੁਸੀਂ ਆਪਣੇ ਆਪ ਦੇਖੋ, ਮੈਨੂੰ ਪੁੱਛਣ ਦੀ ਬਜਾਏ ਉੱਥੇ ਦੇਖੋ, ਪੁੱਛੋ, ਤੁਸੀਂ ਪੁੱਛੋ ਜਾ ਕੇ। ਦੀ ਲੋੜ ਨਹੀਂ, ਤੁਸੀਂ ਮੀਡੀਆ ਨੇ ਆਪ ਹੀ ਦੇਖ ਲਿਆ ਜੋ ਗੁੰਡਾਗਰਦੀ ਭਾਜਪਾ ਦਾ ਕੇਂਦਰੀ ਮੰਤਰੀ ਇੱਥੇ ਕਰਕੇ ਗਿਆ। 2 ਨੰਬਰ ਦਾ ਧੰਦਾ ਕੇਂਦਰੀ ਮੰਤਰੀ Ravneet Bittu ਸੈਂਟਰ ਦੀ ਪਾਵਰਾਂ ਨਾਲ ਪੰਜਾਬੀਆਂ ਦੇ ਉੱਤੇ ਆਪਣੀ ਤਾਕਤ ਜਮਾ ਰਿਹਾ। ਸ਼ਾਇਦ ਇਹ ਕਿਸੇ ਗੱਲ ਦੇ ਭੁਲੇਖੇ 'ਚ ਆ, ਪੰਜਾਬੀ ਕਦੇ ਝੁਕਦੇ ਨਹੀਂਗੇ, ਮਰ ਤਾਂ ਜਾਊਗੇ। ਤੂੰ 150 ਗਨਮੈਨ ਲੈ ਕੇ ਕਿਸੇ ਦੀ ਧੀ ਭੈਣ ਦੀ ਗਾਲ ਕੱਢ ਕੇ ਉੱਪਰ ਖੜ ਕੇ ਗੱਡੀ ਦੇ ਉੱਤੇ ਨਿੰਦਿਆ ਕਰ ਰਿਹਾ।
ਤੈਨੂੰ ਪੰਜਾਬੀਆਂ ਦੀ ਅਣਖ ਦਾ ਪਤਾ ਵਾ? ਤੂੰ ਤਾਂ 150 ਗਨਮੈਨ ਲੈ ਕੇ ਸਾਡੀ ਅਣਖ ਨੂੰ ਵਿਗਾੜ ਰਿਹਾ। ਜੇ ਤੂੰ ਆਪਣੇ ਅਸਲ ਦਾ ਵਾਂ, ਕੱਲੇ ਨਾਲ ਕੱਲਾ ਟੱਕਰ ਲਾ। ਜੇ ਤੂੰ ਆਪਣੇ ਅਸਲ ਦਾ ਵਾਂ, 150 ਗਨਮੈਨ ਲੈ ਕੇ ਤੂੰ ਕਿਸੇ ਦੀ ਧੀ ਭੈਣ ਦੀ ਗਾਲ ਕੱਢ ਰਿਹਾ। ਬੁਜ਼ਦਿਲਾਂ ਵਾਲਾ ਕੰਮ ਨਾ ਕਰ। ਜੇ ਤੇਰੇ 'ਚ ਜਰਾ ਕੁ ਕੋਈ ਮਰਦਾਨਗਿਰੀ ਹੈਗੀ ਆ ਤਾਂ ਕਿਤੇ ਟਾਈਮ ਬੰਨ ਲਾ। ਜੇ ਤੇਰੇ 'ਚ ਜਰਾ ਕੁ ਮਰਦਾਨਗੀ ਆ ਤਾਂ ਤੂੰ ਆਪਣੇ ਕੱਲੀ ਸਿਕਿਉਰਿਟੀ ਨੂੰ ਛੱਡ ਕੇ ਕੱਲੇ ਨਾਲ ਕੱਲਾ ਦੇਖ ਲਾ।
ਬੋਲੇ ਸੋ ਨਿਹਾਲ।
ਕੁਲਦੀਪ ਚਾਹਲ। ਮੌਕੇ ਤੇ ਸੀਪੀ ਸਾਹਿਬ ਕੁਲਦੀਪ ਚਾਹਲ ਵੀ ਮੌਕੇ ਤੇ ਪਹੁੰਚੇ ਨੇ। ਮਾਹੌਲ ਜਿਹੜਾ ਕਿ ਤਣਾਅਪੂਰਨ ਬਣਿਆ ਹੋਇਆ ਪੂਰਾ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਕੁਲਦੀਪ ਚਾਹਲ ਜੀ ਪਹੁੰਚੇ ਨੇ, ਕਮਿਸ਼ਨਰ ਆਫ ਲੁਧਿਆਣਾ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਆਮ ਆਦਮੀ ਪਾਰਟੀ ਤੇ ਬੀਜੇਪੀ ਪਾਰਟੀ ਇੱਕ ਆਹਮੋ ਸਾਹਮਣੇ ਹੋਈ ਹੈ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਮਾਹੌਲ ਤਣਾਅਪੂਰਨ ਬਣਿਆ ਹੋਇਆ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਭਾਈ ਕੋਈ ਨਹੀਂ।
ਲਗਾਤਾਰ ਤੁਹਾਨੂੰ ਤਸਵੀਰਾਂ ਦਾ ਸਾਂਝੇ ਕਰ ਰਹੇ ਹਾਂ।
ਕਹੀ ਜਾਂਦਾ ਵੀ ਇਹ ਐਮਐਲਏ ਕਿਡਨੈਪ ਕਰਕੇ, ਪੁਲਿਸ ਰਾਹੀਂ ਕਿਡਨੈਪ ਕਰਾ ਰਿਹਾ। ਨੀਟੂ ਨੂੰ ਤੁਸੀਂ ਨਹੀਂ ਜਾਣਦੇ? ਕਿੱਡਾ ਪੁਰਾਣਾ ਕਾਉਂਸਲਰ ਆ। ਗੁੰਡਾਗਰਦੀ। ਹੁਣ ਉੱਥੇ ਐਕਸ਼ਨ ਦੇਖੋ ਉਹਦੇ ਕੀ ਨੇ, ਕਿਸ ਤਰੀਕੇ ਤੁਹਾਡੇ ਮੂਹਰੇ ਉਹਦਾ ਦਿਖਾਇਓ ਜੇ ਉਹ ਐਮਐਲਏ ਦਾ ਕੀ ਉਹਨੇ ਕੀਤਾ। ਪਹਿਲਾਂ ਸਭ ਤੋਂ ਸੀਨੀਅਰ ਬੰਦੇ ਬੀਜੇਪੀ ਦੇ, ਮੈਨੂੰ ਤਾਂ ਫੋਨ ਆਇਆ ਵੀ ਸਾਨੂੰ ਕਿਡਨੈਪ ਕਰ ਲਿਆ ਜੀ ਪੁਲਿਸ ਨੇ ਤੇ ਨਾਲ ਰਲ ਕੇ ਐਮਐਲਏ ਨੇ। ਹੁਣ ਇਹ ਸ਼ਰੇਆਮ ਗੁੰਡਾਗਰਦੀ ਕਰ ਰਹੇ ਆ। ਸਾਨੂੰ ਆਪਣੇ ਵਰਕਰ ਦੇ ਨਾਲ ਖੜਨ ਦਾ ਵੀ ਉਹ ਨਹੀਂਗਾ। ਜੇ ਅਸੀਂ ਆਪਣੇ ਵਰਕਰ ਨੂੰ ਛੱਡ ਕੇ ਭੱਜਦੇ ਆ ਤੇ ਸਾਡੇ ਜਿੰਨਾ ਕਮਜ਼ੋਰ ਬੰਦਾ ਕੌਣ ਆ? ਸੀਪੀ ਸਾਹਿਬ ਨੂੰ ਆਉਣਾ ਹੀ ਚਾਹੀਦਾ। ਸੀਪੀ ਸਾਹਿਬ ਦੇ ਸ਼ਹਿਰ ਦੇ ਵਿੱਚ ਹੀ ਇਹ ਹੋ ਰਿਹਾ ਨਾ, ਤੇ ਸੀਪੀ ਸਾਹਿਬ ਤਾਂ ਬਹੁਤ, ਸੀਪੀ ਸਾਹਿਬ ਵਰਗਾ ਅਫਸਰ ਨਹੀਂ ਹੋ ਸਕਦਾ। ਪਰ ਥੱਲੇ ਪੁਲਿਸ ਜਿਹੜੀ ਆ, ਉਹ ਪਤਾ ਨਹੀਂ ਕਿਉਂ ਕਮਜ਼ੋਰੀ ਦਿਖਾ ਰਹੀ ਆ, ਕਿਉਂ ਐਮਐਲਏ ਦੇ ਹੱਥ ਖੇਡ ਰਹੀ ਆ। ਅੱਜ ਸੀਐਮ ਆ ਕੇ ਗਿਆ ਏ, ਅੱਜ ਉਹਦੀਆਂ ਜ਼ਿਆਦਾ ਇੰਸਟਰਕਸ਼ਨਸ ਹੋਣੀਆਂ ਏ, ਪਰ ਅਸੀਂ ਜਿੰਨਾ ਚਿਰ ਆਪਣਾ ਬੰਦੇ ਬਾਹਰ ਨਹੀਂ ਨਿਕਲਦੇ, ਜੇ ਕੋਈ ਗਲਤ ਕੰਮ ਕੀਤਾ ਐਫਆਈਆਰ ਦਰਜ ਕਰੋ, ਫੜ ਕੇ ਲੈ ਜਾਓ। ਪਰ ਤੁਸੀਂ ਯਾਰ ਗੁੰਡਾਗਰਦੀ, ਸਾਰੇ ਨਸ਼ੇੜੀ, ਸਾਰੇ ਸ਼ਰਾਬੀ, ਸਾਰੇ ਚਿੱਟਾ ਵੇਚਣ ਵਾਲੇ ਉਰੇ ਲਿਆ ਕੇ ਗੁੰਡਾਗਰਦੀ ਕਰਾ ਰਹੇ ਐਮਐਲਏ।
ਉਹ ਇਲਜ਼ਾਮ ਲਾ ਰਹੇ ਨੇ ਕਿ ਇੱਥੋਂ ਅਲਕੋਹਲ ਫੜੀ ਹੈ।
ਮੈਂ ਕਹਿੰਦਾ ਸਰ, ਤੁਸੀਂ ਵੀ ਅੰਦਰੋਂ ਆਏ ਹੋ, ਤੁਸੀਂ ਵੀ ਅੰਦਰ ਜੇਲ੍ਹ ਕੋਲ ਆ, ਜਿਹਨੇ ਫੜੀ ਉਹਤੇ ਪਰਚਾ ਕਰ ਦੇਣ, ਉਹਨੂੰ ਲੈ ਜਾਣ।
ਪਰ ਆਹ ਤਾਂ ਕਿਡਨੈਪ ਕਰਕੇ ਤੁਸੀਂ ਬੰਦ ਕਰਕੇ ਤਾਲੇ ਲਾ ਕੇ ਤੁਸੀਂ ਉਹਨਾਂ ਦੇ ਮੂਹਰੇ ਆਪ ਐਮਐਲਏ ਆ ਕੇ ਪੁਲਿਸ ਤੋਂ ਉਹਨਾਂ ਨੂੰ ਬੰਦ ਕਰਵਾਇਆ ਹੋਇਆ।
ਹੁਣ ਸੀਪੀ ਸਾਹਿਬ ਕਹਿੰਦੇ ਮੈਂ ਮੌਕੇ ਤੇ ਆ ਗਿਆ, ਤੁਸੀਂ ਇੱਥੋਂ ਦੀ ਇੱਕ ਜਣੇ ਨੂੰ ਥੋੜਾ ਪਿੱਛੇ ਹੋਣਾ ਪੈਣਾ।
ਅਸੀਂ ਕੋਈ ਲੜਾਈ ਲੜ ਰਹੇ ਹਾਂ? ਅਸੀਂ ਕੋਈ ਜੰਗ ਥੋੜੀ ਲੜ ਰਹੇ ਹਾਂ ਉਰੇ। ਅਸੀਂ ਤਾਂ ਆਪਣੇ ਵਰਕਰ ਦੇ ਉਹਦੇ ਖਾਤਰ ਖੜੇ ਆ। ਉਹਨਾਂ ਦੀ ਤਾਂ ਸਰਕਾਰ ਆ, ਅਸੀਂ ਤਾਂ ਆਪੋਜੀਸ਼ਨ 'ਚ ਆ ਬਈ। ਸਰਕਾਰ ਵਾਲਿਆਂ ਨੂੰ ਦੇਖਣਾ ਕੀ ਕਰਨਾ, ਪਰ ਤੁਸੀਂ ਉਹਦੇ ਐਕਸ਼ਨ ਦੇਖੋ ਕੀ ਨੇ ਐਮਐਲਏ ਦੇ, ਕੀ ਕਰ ਰਿਹਾ ਉਹ, ਇਹ ਦੇਖੋ। ਜੇ ਟਿਕਟ ਘਰ ਵਾਲੀ ਦੀ ਆਪ, ਮੁੰਡੇ ਦੀ ਤਾਂ, ਆਪਣੀ ਐਮਪੀ ਦੀ ਤਾਂ, ਇਹ ਵਰਕਰ ਉਹੋ ਜਿਹੇ ਆ ਜਿਹੜੇ ਮੈਨੂੰ ਸਮਝਦਾ ਉਹਨਾਂ ਨੂੰ ਇਹ ਸਮਝਦੇ ਕੀ ਨੇ? ਸਾਰਾ ਟੱਬਰ ਤਾਂ ਇਲੈਕਸ਼ਨ ਲੜ ਰਿਹਾ ਏ, ਆਮ ਆਦਮੀ ਕਿਹੜੀ ਉਰੇ ਰਹਿ ਗਈ? ਦੇਖੋ, ਜਦੋਂ ਸਾਨੂੰ ਟੈਲੀਫੋਨ ਆਇਆ ਵੀ ਸਾਨੂੰ ਪੁਲਿਸ ਨੇ ਬੰਦਕ ਬਣਾ ਲਿਆ, ਪੁਲਿਸ ਦੇ ਨਾਲ ਆ ਜਿਹੜਾ ਉਹ ਸਾਰੀ ਆਮ ਆਦਮੀ ਦੀ ਸਰਕਾਰ ਆ, ਤੇ ਉਹ ਹੁਣ ਤੁਹਾਨੂੰ ਪਤਾ ਹੀ ਆ ਵੀ ਕਿਸ ਤਰੀਕੇ ਨਾਲ। ਮੈਨੂੰ ਤਾਂ ਇੱਕਦਮ ਨੀਟੂ ਜੀ ਦਾ ਫੋਨ ਆਇਆ ਵੀ ਸਾਨੂੰ ਬੰਦਕ ਬਣਾ ਕੇ ਬਿਠਾਇਆ ਹੋਇਆ ਅੰਦਰ, ਤੇ ਨਾਲ ਆਮ ਆਦਮੀ ਪਾਰਟੀ ਦੇ ਗੁੰਡੇ ਆ, ਗੁੰਡਿਆਂ ਦੇ ਨਾਲ ਪੁਲਿਸ ਆ, ਤੇ ਅਸੀਂ ਇੱਥੇ ਆਪਣੀ ਜਿਹੜੀ ਆ 15-20 ਲੇਡੀਜ਼ ਵੀ ਨੇ ਅੰਦਰ, 15-20 ਨਹੀਂ ਸ਼ਾਇਦ ਜ਼ਿਆਦਾ ਹੀ ਨੇ, ਉਹ ਸਾਰੇ ਆਪਣੇ ਜਿਹੜੇ ਕੋਈ ਬੂਥ ਕਮੇਟੀਆਂ ਦੀਆਂ ਜਾਂ ਬੂਥ ਪ੍ਰਧਾਨ ਨੇ ਉਹਨਾਂ ਨਾਲ ਇੱਥੇ ਆ ਗਏ ਵੀ ਅੱਜ ਇਲੈਕਸ਼ਨ ਖਤਮ ਹੋ ਗਈ, ਸਾਰੇ ਖਾਣਾ ਖਾਂਦੇ ਆ।
ਰੋਟੀ ਖਾਣ
ਇਦੋਂ ਬਾਅਦ ਉੱਥੋਂ ਬਣਾ ਕੇ ਰੱਖ ਕੇ ਕੋਈ ਸ਼ਰਾਬ, ਇਹਨਾਂ ਦੇ ਬੰਦੇ ਨੇ ਵੀਡੀਓ ਬਣਾਈ। ਵੀਡੀਓ ਬਣਾਉਣ ਤੋਂ ਬਾਅਦ ਪੁਲਿਸ ਇੱਥੇ ਹੀ ਖੜੀ ਸੀ ਕਿਤੇ ਨਾਲ ਹੀ, ਤੇ ਉਹ ਆ ਕੇ ਪੁਲਿਸ ਨੇ ਆ ਕੇ ਉਹ ਦਰਵਾਜ਼ੇ ਬੰਦ ਕਰ ਲਏ ਆ ਤੇ ਮੈਨੂੰ ਕਿਹਾ ਜੀ ਸਾਨੂੰ ਕਿਡਨੈਪ ਕਰ ਲਿਆ। ਤੇ ਨਾਲ ਹੁਣ ਐਡਮਿਨਿਸਟ੍ਰੇਸ਼ਨ ਜਿਹੜੀ ਪੁਲਿਸ ਆ ਤੇ ਨਾਲ ਆਮ ਆਦਮੀ ਦੀ ਸਰਕਾਰ, ਐਮਐਲਏ ਨੇ ਸਾਡੇ ਕੈਂਡੀਡੇਟ, ਉਹਨਾਂ ਦਾ ਸਾਰਾ ਪਰਿਵਾਰ ਬੰਦਕ ਬਣਾਇਆ ਹੋਇਆ। ਇਹ ਹੁਣ ਇਦੋਂ ਬਾਅਦ ਕੀ ਕਹਿ ਸਕਦੇ ਆ? ਜਦੋਂ ਸਾਰੀ ਸਰਕਾਰ ਹੀ ਉਹਨਾਂ ਨਾਲ ਰਲ ਗਈ, ਅਸੀਂ ਆ ਤੁਹਾਡੇ ਮੂਹਰੇ ਖੜੇ ਆ, ਪੁਲਿਸ ਉਹਨਾਂ ਦੀ ਰਾਖੀ ਕਰ ਰਹੀ ਆ, ਪੁਲਿਸ ਨਾ ਸਾਨੂੰ ਅੰਦਰ ਜਾਣ ਦੇ ਰਹੀ ਆ, ਨਾ ਉਹਨਾਂ ਨੂੰ ਬਾਹਰ ਨਿਕਲਣ ਦੇ ਰਹੀ ਆ, ਤੇ ਐਮਐਲਏ ਆ ਕੇ ਸਿਰ ਤੇ ਖੜਾ ਏ ਤੇ ਉਹ ਕਹਿ ਰਿਹਾ ਸੀਪੀ ਸਾਹਿਬ ਨੂੰ ਤੇ ਬਾਕੀ ਪੁਲਿਸ ਵਾਲਿਆਂ ਨੂੰ ਵੀ ਭਾਈ ਇਹ ਤਾਂ ਐਂ ਹੀ ਚੱਲੂ। ਅੱਜ ਮੁੱਖ ਮੰਤਰੀ ਵੀ ਆ ਕੇ ਗਏ, ਕੁਦਰਤੀ ਗੱਲ ਆ, ਇੰਸਟਰਕਸ਼ਨਸ ਨੇ ਉਹਨਾਂ ਨੂੰ, ਜਿਹੜੇ ਜਿਹੜੇ ਅਵਾਰਡ ਹਾਰੇ ਉੱਥੇ ਆ ਕੁਝ ਕਰ ਰਹੇ ਆ।
ਮੈਂ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਆਮ ਆਦਮੀ ਪਾਰਟੀ ਜੇ ਪੰਜਾਬ 'ਚ ਸਰਕਾਰ ਹੈ ਤੇ ਉਹ ਧੱਕਾ ਕਰ ਰਹੀ ਹੈ।
ਮੈਂ ਕਿਹਾ ਜੀ ਧੱਕਾ ਤਾਂ ਛੋਟੀ ਸ਼ਬਦ ਆ। ਆਹ ਜਿਹੜੇ ਬੰਦੇ ਉਰੇ ਜਿੰਨੇ ਵੀ ਖੜੇ ਆ, ਇਹਨਾਂ ਚੋਂ ਹਰ ਚਿੱਟੇ ਵਾਲਾ ਏ, ਹਰ ਇੱਥੇ ਸ਼ਰਾਬ ਮਾਫੀਆ ਏ, ਇੱਕ ਵੀ ਵੋਟਰ ਆ ਜਿਹੜਾ ਜੇ ਵਾਰਡ ਦਾ ਹੋਏ ਤਾਂ ਤੁਸੀਂ ਮੈਨੂੰ ਕਹਿ ਦਿਓ, ਕੋਈ ਵੀ ਵੋਟਰ ਨਹੀਂਗਾ, ਕੋਈ ਵੀ ਇੱਥੇ ਦਾ ਨਾਗਰਿਕ ਨਹੀਂਗਾ, ਸਾਰੇ ਬਲੈਕੀਏ, ਸਾਰੇ ਜੂਏ ਦੇ ਅੱਡੇ ਚਲਾਉਣ ਵਾਲੇ, ਸਾਰੇ ਸਮੈਕੀਏ। ਤੇ ਪੁਲਿਸ ਆ ਜਿਹੜੀ ਉਹ 100% ਉਰੇ ਦੇ ਜਿਹੜੇ ਐਸਐਚਓ ਆ, ਉਰੇ ਦੇ ਏਐਸਆਈ ਆ, ਉਰੇ ਦੇ ਡੀਐਸਪੀ ਨੇ, ਇਹ ਸਾਰੇ ਰਲੇ ਹੋਏ ਨੇ। ਅਸੀਂ ਇਹਨਾਂ ਦੇ ਖਿਲਾਫ ਕੋਰਟ 'ਚ ਵੀ ਜਾਵਾਂਗੇ, ਜਿੰਨਾ ਸਾਤੋਂ ਵਾਹ ਲੱਗੂ ਲੱਗਾਂਗੇ। ਇਹਨਾਂ ਦੇ ਇਲੈਕਸ਼ਨ ਕਮਿਸ਼ਨ ਨਾਲ ਮੇਲ ਪਾਈ ਆ ਤੇ ਇਹਨਾਂ ਦੀ ਪੁਲਿਸ ਰਲੀ ਹੋਈ ਆ ਜਿਨ੍ਹਾਂ ਨੇ ਸ਼ਰਾਬ ਰੱਖੀ ਆਪ ਲਿਆ ਕੇ। ਇੱਥੇ ਤੱਕ ਇਹ ਹਰਕਤ ਕੀਤੀ ਆ ਪੁਲਿਸ ਨੇ, ਸ਼ਰਾਬ ਵੀ ਆਪ ਪਲਾਂਟ ਕੀਤੀ ਆ। ਇਹ ਤਾਂ ਮੈਂ ਤਾਂ ਪੰਜਾਬ ਪੁਲਿਸ ਨੂੰ ਬਹੁਤ ਇੱਜ਼ਤ ਕਰਦਾ ਹਾਂ, ਪਰ ਉਰੇ ਜਿਹੜੀ ਪੁਲਿਸ ਅੱਜ ਮੈਂ ਦੇਖੀ ਆ, ਇਹ ਪੁਲਿਸ ਤਾਂ ਮੈਂ ਕਹਿੰਦਾ ਜਿਵੇਂ ਕਿਸੇ ਭੇੜੀਏ ਦੇ ਖੱਲ ਪਾਈ ਹੁੰਦੀ ਆ ਸ਼ੇਰ ਵਾਲੀ, ਇਹ ਤਾਂ ਉਹ ਪੰਜਾਬ ਪੁਲਿਸ ਆ। ਤੇ ਆਹ ਡੀਐਸਪੀ ਸਾਹਿਬ ਨੇ ਇਸ
ਸਭ ਤੋਂ ਜ਼ਿਆਦਾ ਗਦਰ ਇਹਨਾਂ ਨੇ ਪਾਇਆ ਜੀ ਡੀਐਸਪੀ ਨੇ।
ਇਹ ਸ਼ਰਾਬ ਆਪ ਰੱਖੀ ਆ ਪੁਲਿਸ ਨੇ।
ਇਸ ਡੀਐਸਪੀ ਦਾ ਸਭ ਤੋਂ ਵੱਡਾ ਗਦਰ ਇਹ ਡੀਐਸਪੀ ਦਾ।
ਅਸੀਂ ਕੋਰਟ 'ਚ ਵੀ ਜਾਵਾਂਗੇ।
ਇਹਨੇ 2 ਮਹੀਨੇ ਤੋਂ ਹਲਕਾ ਸੈਂਟਰ ਦੇ ਵਿੱਚ ਜੋ ਅੱਤ ਮਚਾਈ ਹੋਈ ਹੈ, ਔਰ ਅਸੀਂ ਹੋਮ ਮਿਨਿਸਟਰ ਨੂੰ ਲਿਖ ਕੇ ਪਾਤਾ ਇਹਦੇ ਬਾਰੇ ਵੀ ਐਸੇ ਅਫਸਰ ਪੰਜਾਬ ਦੇ ਵਿੱਚ ਰਹਿਣਗੇ ਤੇ ਪੰਜਾਬ ਦਾ ਨਾਸ ਕਰਕੇ ਰੱਖ ਦੇਣਗੇ।
ਇਹਨਾਂ ਦੇ
ਐਸੇ ਜਿਹੜੇ ਪਨੋਟ ਵਰਗੇ ਜਿਹੜੇ ਡੀਐਸਪੀ ਹੋਣਗੇ ਤੇ ਸ਼ਹਿਰ ਦੇ ਵਿੱਚ।
ਬੰਦੇ ਜਿਹੜੇ ਕਿਡਨੈਪ ਕਰਕੇ ਇਹਨਾਂ ਨੇ ਸਾਰਾ ਕਿਡਨੈਪ ਕੈਂਡੀਡੇਟ ਸਾਡੇ ਕਿਡਨੈਪ ਕਰਕੇ ਅੰਦਰ ਰੱਖੇ ਹੋਏ ਆ। ਮੈਂ ਇਹ ਕਲੀਅਰ ਔਨ ਰਿਕਾਰਡ ਰਖਾਉਣਾ ਚਾਹੁੰਦਾ, DSP, inspector, ASI division number 2 ਦੇ, ਉਹਨਾਂ ਨੇ ਸਾਡਾ ਕੈਂਡੀਡੇਟ ਕਿਡਨੈਪ ਕਰਕੇ ਉਰੇ ਦੇ ਗੁੰਡੇ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਦੇ ਇਸ਼ਾਰੇ ਤੇ ਇਹਨਾਂ ਨੇ ਗੁੰਡਾਗਰਦੀ ਕੀਤੀ ਆ। ਮੈਂ ਇਕੱਲਾ ਆਇਆ, ਕੋਈ ਹੋਰ ਨਹੀਂ ਸੀ ਉਰੇ, ਮੈਂ ਇਕੱਲਾ ਆਇਆ ਐਜ਼ ਏ ਉਰੇ ਦਾ ਨੁਮਾਇੰਦਾ ਹੋਣ ਨਾਤੇ, ਮੰਤਰੀ ਹੋਣ ਨਾਤੇ। ਇਹ ਦੇਬੀ ਜੀ ਉਰੇ ਬੀਜੇਪੀ ਦੇ ਜਿਹੜੇ ਹਲਕਾ ਇੰਚਾਰਜ ਨੇ, ਪਰ ਇਹਨਾਂ ਦੀ ਹਿੰਮਤ ਨਹੀਂ ਸੀ ਕਿਸੇ ਦੀ ਵੀ ਇਹ ਰੋਕ ਸਕਣ, ਪਰ ਇਹ ਖਾਕੀ ਵਰਦੀ ਨੇ ਅੱਜ ਜੋ ਤਮਾਸ਼ਾ ਕੀਤਾ ਏ, ਇਹ ਭਰਪਾਈ ਇਹਨਾਂ ਨੂੰ ਕੋਰਟ 'ਚ ਕਰਨੀ ਪਊਗੀ। ਸਾਨੂੰ ਆਉਂਦਾ ਇਹ ਲੜਾਈ ਕਿਵੇਂ ਲੜੀ ਜਾਂਦੀ ਹੈ, ਉਹ ਲੜਾਈ ਅਸੀਂ ਲੜਾਂਗੇ। ਤੇ ਹੁਣ ਵੀ ਤੁਹਾਡੇ ਮੂਹਰੇ ਇਹ ਸਿਰਫ ਮੂਲ ਕਰੈਕਟਰ ਸਾਨੂੰ ਦੇਖਣ ਖੜੇ ਆ। ਇਹਨਾਂ ਦਾ ਕੰਮ ਨਹੀਂਗਾ ਵੀ ਉਹ ਗੁੰਡਿਆਂ ਨੂੰ ਭਜਾਉਣ, ਗੁੰਡਿਆਂ ਨੂੰ ਅੰਦਰ ਲੈ ਕੇ ਜਾਣ।
ਬਿੱਟੂ ਜੀ, ਪੁਲਿਸ ਸਾਡੇ ਨਾਲ ਚੱਲੀ, ਅੰਦਰ ਸ਼ਰਾਬ ਦੱਸਣ ਕਿੱਥੇ ਪਈ ਚਲੋ ਸਾਡੇ ਨਾਲ ਚੱਲੋ, ਮੀਡੀਆ ਲੈ ਕੇ ਚੱਲੋ ਨਾਲ ਅੰਦਰ ਵੀ ਸ਼ਰਾਬ ਕਿੱਥੇ ਹੈਗੀ ਦਿਖਾਓ ਸਾਨੂੰ।
ਦੱਸਣ ਸ਼ਰਾਬ ਕਿੱਥੇ ਆ? ਤੁਸੀਂ ਮੀਡੀਆ ਹੀ ਲੈ ਜਾਓ, ਇਹਨਾਂ ਨੂੰ
ਝੂਠਾ ਪ੍ਰਚਾਰ ਹੋ ਰਿਹਾ ਵੀ ਅੰਦਰ ਪੇਟੀਆਂ ਨੇ।
ਆ ਖੜੇ, ਇਹਨਾਂ ਨੂੰ ਪੁੱਛੋ।
ਚਲੋ ਸਾਡੇ ਅੰਦਰ ਨਾਲ।
ਉਹ ਬੰਦੇ ਉੱਪਰ ਸੀ ਨਾ।
ਬਿੱਟੂ ਜੀ, ਇਹਨਾਂ ਕਿਹਾ ਜਾ ਰਿਹਾ, ਆਰੋਪ ਲਗਾਏ ਜਾ ਰਹੇ ਨੇ।
ਮੈਨੂੰ ਤਾਂ ਪਤਾ ਲੱਗਿਆ ਸੀ ਵੀ ਗੁੰਡੇ ਆ ਜਿਹੜੇ ਆਮ ਆਦਮੀ ਦੇ, ਉਹ ਆ ਕੇ ਸਾਡੇ ਵਰਕਰਾਂ ਨੂੰ ਘੇਰੀ ਬੈਠੇ ਅੰਦਰ ਨਹੀਂ ਉਹ ਦੇਖ ਰਹੇ ਆ ਵੀ ਗੁੰਡਾਗਰਦੀ ਕਿਵੇਂ ਹੋ ਰਹੀ ਆ। ਮੈਂ ਤਾਂ ਇਕੱਲਾ ਖੜਾ ਏ, ਕੋਈ ਦੇਖ ਰਿਹਾ ਕੋਈ ਗੁੰਡਾ ਉਰੇ? ਇਹਨਾਂ ਦੇ ਨਾਲ ਗੁੰਡੇ ਆ ਤੇ ਗੁੰਡਾਗਰਦੀ ਕਰ ਰਹੇ ਆ, ਤੁਸੀਂ ਦੇਖ ਲਓ। ਇਹ ਅਸੀਂ ਚੱਲਣ ਨਹੀਂ ਦੇਣੀ ਆਮ ਆਦਮੀ ਦੀ ਗੁੰਡਾਗਰਦੀ। ਅੱਜ ਸੀਐਮ ਆ ਕੇ ਆਪਣੇ ਐਮਐਲਏ ਨੂੰ ਗੁੰਡਾਗਰਦੀ ਕਰਾ ਰਿਹਾ ਏ ਤੇ ਆਪਣੇ ਵਰਕਰਾਂ ਨੂੰ ਅੰਦਰ ਉਹਨਾਂ ਨੂੰ ਪੁਲਿਸ ਤੋਂ ਫੜਵਾਇਆ ਹੋਇਆ ਏ ਤੇ ਉਹਨਾਂ ਨੂੰ ਕੰਪੇਨ ਕਰਨ ਤੋਂ ਰੋਕ ਰਹੇ ਆ, ਤੇ ਹੁਣ ਨਾਲ ਐਮਐਲਏ ਆ ਗਿਆ ਏ। ਇਸ ਕਰਕੇ ਕੋਈ ਗੱਲ ਨਹੀਂ, ਇਹ ਕੰਮ ਚੱਲੂ ਔਰ ਬੈਠਾਂਗੇ ਅਸੀਂ।
ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ,
ਪੂਰੀ ਗੁੰਡਾਗਰਦੀ ਹੋ ਰਹੀ ਆ। ਦੇਖੋ ਕਿਸ ਤਰੀਕੇ ਨਾਲ ਉਹ ਅੰਦਰ, ਪਹਿਲਾਂ ਤਾਂ ਉਹਨਾਂ ਨੂੰ ਅੰਦਰ ਬੰਦੀ ਬਣਾਇਆ ਹੋਇਆ, ਮੈਨੂੰ ਪਤਾ ਲੱਗਿਆ, ਮੈਂ ਉਰੇ ਪਹੁੰਚਿਆ ਤੇ ਹੁਣ ਪੁਲਿਸ ਉਹਨਾਂ ਦੀ ਮਦਦ ਕਰ ਰਹੀ ਹੈ ਤੇ ਪੁਲਿਸ ਦੇ ਇਸ਼ਾਰੇ ਤੇ ਇਹ ਸਾਰੇ ਗੁੰਡਾਗਰਦੀ ਜਿਹੜੀ ਪੁਲਿਸ ਕਰ ਰਹੀ ਹੈ। ਇਦੋਂ ਵੱਧ ਕੀ ਤਮਾਸ਼ਾ ਹੋਊਗਾ?
ਭਾਜਪਾ ਵੱਲੋਂ ਅਗਲਾ ਸਟੈਪ ਕੀ ਹੋਊਗਾ?
ਭਾਜਪਾ ਨੂੰ ਅਸੀਂ ਤਾਂ ਖੜੇ ਹਾਂ ਆਪਣੇ ਵਰਕਰ ਨਾਲ, ਇਹ ਲੋਕ ਦੇਖ ਰਹੇ ਆ, ਲੋਕ ਇਹਦਾ ਜਵਾਬ ਦੇਣਗੇ ਵੀ ਇਹ ਗੁੰਡਾਗਰਦੀ ਕੀ ਹੋ ਰਹੀ ਆ।
ਇੰਨੀ ਸ਼ਰੇਆਮ ਪੁਲਿਸ ਨਾਲ ਲੈ ਕੇ, ਇਹ ਗੁੰਡਿਆਂ ਨੂੰ ਨਾਲ ਲੈ ਕੇ ਪੁਲਿਸ ਜਿਹੜਾ ਉਹ ਗੁੰਡਾਗਰਦੀ ਕਰਾ ਰਹੀ ਆ। ਜੇ ਕੋਈ ਉੱਥੇ ਗਲਤ ਚੀਜ਼ ਅਰੈਸਟ ਕਰਕੇ ਲੈ ਕੇ ਜਾਣ।
ਆਰੋਪ ਲਗਾਏ ਗਏ ਆ, ਸ਼ਰਾਬ ਪੀਣ ਦੇ ਆਰੋਪ ਲਗਾਏ ਗਏ ਆ।
ਬਈ ਜੇ ਕੋਈ ਗਲਤ ਕੰਮ ਆ, ਉਹਨਾਂ ਨੂੰ ਪੁਲਿਸ ਫੜ ਕੇ ਲੈ ਜੇ। ਜੇ ਪੁਲਿਸ ਕਾਨੂੰਨ ਆ ਨਾ, ਉਹਨਾਂ ਨੂੰ ਬੰਦਕ ਕਿਉਂ ਬਣਾਇਆ ਹੋਇਆ? ਉਹਨਾਂ ਨੂੰ ਅੰਦਰ ਬੰਦਕ ਬਣਾ ਕੇ ਪੁਲਿਸ ਨੇ ਕਿਉਂ ਰੱਖਿਆ ਤੇ ਇਹ ਗੁੰਡੇ ਆ ਕੇ ਉਹਨਾਂ ਨੂੰ ਗੁੰਡਾਗਰਦੀ ਬਾਹਰ ਕਰ ਰਹੇ ਆ? ਪੁਲਿਸ ਕਾਰਵਾਈ ਕਰੇ ਜੇ ਕਰਨੀ ਆ, ਪਰ ਨਹੀਂ, ਉਹਨਾਂ ਨੂੰ ਕੰਪੇਨ ਕਰਨੋਂ ਰੋਕਿਆ ਜਾ ਰਿਹਾ, ਉਹਨਾਂ ਨੂੰ ਦਹਿਸ਼ਤ ਪਾਈ ਜਾ ਰਹੀ ਆ ਉਹਨਾਂ ਤੇ। ਹਾਂਜੀ, ਪੁਲਿਸ ਇਹਨਾਂ ਦੀ ਆ ਜਿਹੜੇ ਆ ਉਰੇ ਦੇ ਲੋਕਲ ਪੁਲਿਸ, ਪੁਲਿਸ ਪੰਜਾਬ ਦੀ ਬਹੁਤ ਬਹਾਦਰ ਪੁਲਿਸ ਆ, ਪਰ ਆ ਜਿਹੜੇ ਕੁਛ ਆ ਵਿਕਾਊ ਮਾਲ ਆ, ਇਹਨਾਂ ਦੀ ਸੁਪਰੀਮ ਕੋਰਟ ਤੱਕ, ਹਾਈ ਕੋਰਟ ਤੱਕ ਪਹੁੰਚਾਂਗੇ, ਦੇਖਾਂਗੇ ਵੀ ਇਹ ਕਿਵੇਂ ਧੱਕਾ ਕਰਦੇ ਆ।
ਪੁਲਿਸ ਬਣੀ ਹੋਈ ਹੈ।
ਵੀ ਇਹ ਐਮਐਲਏ ਕਿਡਨੈਪ ਕਰਕੇ ਪੁਲਿਸ ਰਾਹੀਂ ਕਿਡਨੈਪ ਕਰਾ ਰਹੇ ਆ। ਨੀਟੂ ਨੂੰ ਤੁਸੀਂ ਨਹੀਂ ਜਾਣਦੇ, ਕਿੱਡਾ ਪੁਰਾਣਾ ਕਾਉਂਸਲਰ ਆ। ਗੁੰਡਾਗਰਦੀ ਹੁਣ ਉੱਥੇ ਐਕਸ਼ਨ ਦੇਖੋ ਉਹਦੇ ਕੀ ਨੇ, ਕਿਸ ਤਰੀਕੇ ਤੁਹਾਡੇ ਮੂਹਰੇ ਉਹਦਾ ਦਿਖਾਇਓ ਜੇ ਉਹ ਐਮਐਲਏ ਦਾ ਕੀ ਉਹਨੇ ਕੀਤਾ। ਪਹਿਲਾਂ ਸਭ ਤੋਂ ਸੀਨੀਅਰ ਬੰਦੇ ਬੀਜੇਪੀ ਦੇ, ਮੈਨੂੰ ਤਾਂ ਫੋਨ ਆਇਆ ਵੀ ਸਾਨੂੰ ਕਿਡਨੈਪ ਕਰ ਲਿਆ ਜੀ ਪੁਲਿਸ ਨੇ ਤੇ ਨਾਲ ਰਲ ਕੇ ਐਮਐਲਏ ਨੇ। ਹੁਣ ਇਹ ਸ਼ਰੇਆਮ ਗੁੰਡਾਗਰਦੀ ਕਰ ਰਹੇ ਆ। ਸਾਨੂੰ ਆਪਣੇ ਵਰਕਰ ਦੇ ਨਾਲ ਖੜਨ ਦਾ ਵੀ ਉਹ ਨਹੀਂਗਾ। ਜੇ ਅਸੀਂ ਆਪਣੇ ਵਰਕਰ ਨੂੰ ਛੱਡ ਕੇ ਭੱਜਦੇ ਆ ਤੇ ਸਾਡੇ ਜਿੰਨਾ ਕਮਜ਼ੋਰ ਬੰਦਾ ਕੌਣ ਆ?
ਸੀਪੀ ਸਾਹਿਬ ਮੌਕੇ ਤੇ ਆਏ ਨਹੀਂ ਜੀ ਹੁਣ।
ਸੀਪੀ ਸਾਹਿਬ ਨੂੰ ਆਉਣਾ ਹੀ ਚਾਹੀਦਾ। ਸੀਪੀ ਸਾਹਿਬ ਦੇ ਸ਼ਹਿਰ ਦੇ ਵਿੱਚ ਹੀ ਇਹ ਹੋ ਰਿਹਾ ਨਾ, ਤੇ ਸੀਪੀ ਸਾਹਿਬ ਤਾਂ ਬਹੁਤ, ਸੀਪੀ ਸਾਹਿਬ ਵਰਗਾ ਅਫਸਰ ਨਹੀਂ ਹੋ ਸਕਦਾ, ਪਰ ਥੱਲੇ ਪੁਲਿਸ ਜਿਹੜੀ ਆ ਉਹ ਪਤਾ ਨਹੀਂ ਕਿਉਂ ਕਮਜ਼ੋਰੀ ਦਿਖਾ ਰਹੀ ਆ, ਕਿਉਂ ਐਮਐਲਏ ਦੇ ਹੱਥ ਖੇਡ ਰਹੀ ਆ। ਅੱਜ ਸੀਐਮ ਆ ਕੇ ਗਿਆ ਏ, ਅੱਜ ਉਹਦੀਆਂ ਜਾਂ ਤਾਂ ਇੰਸਟਰਕਸ਼ਨਸ ਹੋਣੀਆਂ ਏ, ਪਰ ਅਸੀਂ ਜਿੰਨਾ ਚਿਰ ਆਪਣਾ ਬੰਦੇ ਬਾਹਰ ਨਹੀਂ ਨਿਕਲਦੇ, ਜੇ ਕੋਈ ਗਲਤ ਕੰਮ ਕੀਤਾ ਐਫਆਈਆਰ ਦਰਜ ਕਰੋ, ਫੜ ਕੇ ਲੈ ਜਾਓ। ਪਰ ਤੁਸੀਂ ਯਾਰ ਗੁੰਡਾਗਰਦੀ, ਸਾਰੇ ਨਸ਼ੇੜੀ, ਸਾਰੇ ਸ਼ਰਾਬੀ, ਸਾਰੇ ਚਿੱਟਾ ਵੇਚਣ ਵਾਲੇ ਉਰੇ ਲਿਆ ਕੇ ਗੁੰਡਾਗਰਦੀ ਕਰਾ ਰਹੇ ਐਮਐਲਏ।
ਉਹ ਇਲਜ਼ਾਮ ਲਾ ਰਹੇ ਨੇ ਕਿ ਇੱਥੋਂ ਅਲਕੋਹਲ ਫੜੀ ਹੈ।
ਮੈਂ ਕਹਿੰਦਾ ਸਰ, ਤੁਸੀਂ ਵੀ ਅੰਦਰੋਂ ਆਏ ਹੋ, ਤੁਸੀਂ ਵੀ ਅੰਦਰ ਜੇਲ੍ਹ ਕੋਲ ਆ, ਜਿਹਨੇ ਫੜੀ ਉਹਤੇ ਪਰਚਾ ਕਰ ਦੇਣ, ਉਹਨੂੰ ਲੈ ਜਾਣ। ਪਰ ਆਹ ਤਾਂ ਕਿਡਨੈਪ ਕਰਕੇ ਤੁਸੀਂ ਬੰਦ ਕਰਕੇ ਤਾਲੇ ਲਾ ਕੇ ਤੁਸੀਂ ਉਹਨਾਂ ਦੇ ਮੂਹਰੇ ਆਪ ਐਮਐਲਏ ਆ ਕੇ ਪੁਲਿਸ ਤੋਂ ਉਹਨਾਂ ਨੂੰ ਬੰਦ ਕਰਵਾਇਆ ਹੋਇਆ।
ਹੁਣ ਸੀਪੀ ਸਾਹਿਬ ਕਹਿੰਦੇ ਮੈਂ ਮੌਕੇ ਤੇ ਆ ਗਿਆ, ਤੁਸੀਂ ਇੱਥੋਂ ਦੀ ਇੱਕ ਜਣੇ ਨੂੰ ਥੋੜਾ ਪਿੱਛੇ ਹੋਣਾ ਪੈਣਾ।
ਅਸੀਂ ਕੋਈ ਲੜਾਈ ਲੜ ਰਹੇ ਹਾਂ? ਅਸੀਂ ਕੋਈ ਜੰਗ ਥੋੜੀ ਲੜ ਰਹੇ ਹਾਂ ਉਰੇ। ਅਸੀਂ ਤਾਂ ਆਪਣੇ ਵਰਕਰ ਦੇ ਉਹਦੇ ਖਾਤਰ ਖੜੇ ਆ, ਉਹਨਾਂ ਦੀ ਤਾਂ ਸਰਕਾਰ ਆ, ਅਸੀਂ ਤਾਂ ਆਪੋਜੀਸ਼ਨ 'ਚ ਆ ਬਈ। ਸਰਕਾਰ ਵਾਲਿਆਂ ਨੂੰ ਦੇਖਣਾ ਕੀ ਕਰਨਾ, ਪਰ ਤੁਸੀਂ ਉਹਦੇ ਐਕਸ਼ਨ ਦੇਖੋ ਕੀ ਨੇ ਐਮਐਲਏ ਦੇ, ਕੀ ਕਰ ਰਿਹਾ ਉਹ, ਇਹ ਦੇਖੋ। ਜੇ ਟਿਕਟ ਘਰ ਵਾਲੀ ਦੀ ਆਪ ਮੁੰਡੇ ਦੀ ਤਾਂ ਆਪਣੀ ਐਮਪੀ ਦੀ ਤਾਂ, ਇਹ ਵਰਕਰ ਉਹੋ ਜਿਹੇ ਆ ਜਿਹੜੇ ਮੈਨੂੰ ਸਮਝਦਾ ਉਹਨਾਂ ਨੂੰ ਇਹ ਸਮਝਦੇ ਕੀ ਨੇ? ਸਾਰਾ ਟੱਬਰ ਤਾਂ ਇਲੈਕਸ਼ਨ ਲੜ ਰਿਹਾ ਏ, ਆਮ ਆਦਮੀ ਕਿਹੜੀ ਉਰੇ ਰਹਿ ਗਈ?
ਅੰਦਰ ਜੀ, ਕੀ ਮਾਮਲਾ ਕੀ?
ਸ਼ਰੇਆਮ ਦਾਰੂ ਪਿਲਾਉਂਦਾ ਫੜਿਆ ਸੀ ਅੰਦਰ। 4 ਵਜੇ ਤੋਂ ਬਾਅਦ ਮੀਟਿੰਗ ਨਹੀਂ ਕਰ ਸਕਦਾ, ਨੀਟੂ ਫੜਿਆ। 150 ਪੇਟੀ ਸ਼ਰਾਬ ਦੇ ਉੱਤੇ ਪਈ ਆ, ਨੀਟੂ ਨੂੰ ਫੜਿਆ ਆ। ਬਿੱਟੂ ਨੇ ਕਾਤਲ ਨੂੰ ਬਚਾਇਆ ਪਹਿਲਾਂ ਕਾਂਗਰਸ ਹੋ ਕੇ, ਹੁਣ ਬੀਜੇਪੀ ਹੋ ਕੇ ਕਾਤਲ ਨੂੰ ਬਚਾ ਰਿਹਾ। Ravneet Bittu ਮੁਰਦਾਬਾਦ, Ravneet Bittu ਮੁਰਦਾਬਾਦ, Ravneet Bittu ਮੁਰਦਾਬਾਦ।
ਬਾਂਗਰ ਜੀ, ਕਿਹੜੀ ਮੀਟਿੰਗ ਹੋ ਰਹੀ ਸੀ, ਕੁਝ ਪਤਾ ਵਾ ਕਾਦੀ ਮੀਟਿੰਗ?
ਡੇਢ ਇਹ ਬੀਜੇਪੀ ਦੀ ਮੀਟਿੰਗ ਕਰ ਰਿਹਾ ਸੀਗਾ ਉੱਪਰ। 4 ਵਜੇ ਤੋਂ ਬਾਅਦ ਕੋਡ ਆਫ ਕੰਡਕਟ ਲੱਗਿਆ, ਨਹੀਂ ਕਰ ਸਕਦਾ।
ਕਿੰਨੇ ਕੁ ਜਾਣੇ ਸੀਗੇ ਕੋਈ?
50 ਤੋਂ 60 ਬੰਦੇ, ਉਹ ਦਾਰੂ ਦੀਆਂ ਪੇਟੀਆਂ ਫੜੀਆਂ ਗਈਆਂ ਉੱਪਰ।
ਕੋਈ ਉਕਤਾ ਪ੍ਰੂਫ ਹੈਗਾ?
ਹਾਂ ਬਿਲਕੁਲ, ਵੀਡੀਓ ਆ ਗਈਆਂ, ਭੇਜ ਰਹੇ ਤੁਹਾਨੂੰ, ਵੀਡੀਓ ਆ ਗਈਆਂ ਮੌਜੂਦਾ।
ਕਿ ਪਾਰਟਿਕੂਲਰ ਥਾਂ ਤੇ ਕੋਈ ਸ਼ਰਾਬ ਵਗੈਰਾ ਰੱਖੀ ਹੈ ਐਂਡ ਉਸ ਤੋਂ ਬਾਅਦ ਡੀਸੀਪੀ ਸਾਹਿਬ, ਏਡੀਸੀਪੀ ਸਾਹਿਬ, ਏਸੀਪੀ ਸਾਹਿਬ ਮੌਕੇ ਤੇ ਆਏ ਹੈ, ਮੈਂ ਵੀ ਮੌਕੇ ਤੇ ਆਇਆ। ਅਸੀਂ ਆ ਕੇ ਚੈੱਕ ਕੀਤੀ ਹੈ, ਕੁਝ ਆਬਜੈਕਸ਼ਨੇਬਲ ਮਟੀਰੀਅਲ ਮਿਲਿਆ ਹੈ, ਕਿਉਂਕਿ ਬਾਹਰੋਂ ਲੋਕ ਲੱਗਿਆ ਹੋਇਆ, ਉਹਨੂੰ ਸੀਜ਼ ਕਰਾਤਾ, ਐਕਸਾਈਜ਼ ਦੀ ਟੀਮਾਂ ਬੁਲਾਈਆਂ। ਜੋ ਵੀ ਰਿਕਵਰੀ ਹੋਏਗੀ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ। ਬਟ ਹਾਂ, ਕੁਝ ਉਸਮੇਂ ਸ਼ਰਾਬ ਦੀ ਪੇਟੀਆਂ ਬਾਹਰ ਤੋਂ ਦੇਖਣੋਂ ਤੋਂ ਲੱਗਦਾ ਸ਼ਰਾਬ ਦੀ ਪੇਟੀਆਂ ਰੱਖੀ ਹੈ, ਉਹ ਕਿਹਦੀ ਹੈਗੀ ਹੈ, ਇਹ ਪ੍ਰੈਮਾਈਸਿਸ ਕਿਹਦਾ ਹੈਗਾ, ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ। Then ਜੇ ਇੱਕ ਵਾਰ ਸੀਜ਼ ਕਰਕੇ ਉਹਨਾਂ ਨੂੰ ਇੱਕ ਵਾਰ ਬਣਦੀ ਕਾਰਵਾਈ ਕੀਤੀ ਹੈ, ਐਫਆਈਆਰ ਰਜਿਸਟਰਡ ਕੀਤੀ ਹੈ, ਇਨਵੈਸਟੀਗੇਸ਼ਨ ਮੇਂ ਜੋ ਵੀ ਆਏਗਾ ਉਹ ਤੁਹਾਨੂੰ ਦੱਸਿਆ ਜਾਵੇਗਾ।
ਰਾਜਾ ਮੰਤਰੀ ਕਿਉਂ ਗੱਡੀ ਘੇਰੀ ਗਈ ਹੈ ਸਰ?
ਦੇਖੋ, ਇੱਦਾਂ ਹੈ ਨਾ, ਸਾਰੇ ਜਿਹੜਾ ਜੋ ਵੀ ਹੋਇਆ ਉਹ ਉਸ ਨੂੰ ਅਸੀਂ ਲੀਗਲੀ ਵਾਚ ਕਰ ਰਹੇ ਹਾਂ। ਗੱਡੀ ਸਾਰੇ ਇੱਥੇ ਆਏ ਹੈ, ਐਮਐਲਏ ਸਾਹਿਬ ਵੀ ਸੀਗੇ, ਮੰਤਰੀ ਸਾਹਿਬ ਵੀ ਸੀਗੇ। ਇਹ ਆਪਸ ਵਿੱਚ ਦੋਨਾਂ ਜਿਹੜੇ ਵਰਕਰ ਸੀਗੇ, ਉਹਨਾਂ ਨੇ ਵੀ ਇਹਨਾਂ ਨੂੰ ਕਾਲ ਕਰਕੇ ਬੁਲਾਇਆ। ਮੈਟਰ ਅੰਡਰ ਇਨਵੈਸਟੀਗੇਸ਼ਨ ਹੈ, ਸਾਰੀ ਚੀਜ਼ ਕਲੀਅਰ ਹੋਣੇ ਤੋਂ ਬਾਅਦ ਹੀ ਅਸੀਂ ਕੁਝ ਕਰ
ਹੋਟਲ ਦੇ ਵਿੱਚ ਵਿਸਕੀ ਬਰਾਮਦ ਹੋਈ ਹੈ, ਜਿੱਥੇ ਕਹਿ ਰਹੇ ਸੀ ਪਾਰਟੀ ਕਰ ਰਹੇ
ਉਸਮੇਂ ਇਹ ਸਸਪੈਕਟ ਇੱਕ ਸਸਪੀਸ਼ੀਅਸ ਵੀਡੀਓ ਸਾਡੇ ਕੋਲੇ ਆਈ ਹੈ। ਹਾਲ ਫਿਲਹਾਲ ਇੱਕ ਵਾਰ ਸਰਚ ਚੱਲ ਰਹੀ ਹੈ, ਸਰਚ ਕੰਪਲੀਟ ਹੋ ਜੂਗੀ, ਉਸ ਤੋਂ ਬਾਅਦ ਹੀ ਮੈਂ ਕੁਝ ਕਹਿ ਪਾਉਂਗਾ।
ਸਰ, ਐਫਆਈਆਰ ਦਰਜ ਕਰ ਦਿੱਤੀ ਗਈ ਹੈ?
ਐਫਆਈਆਰ ਰਜਿਸਟਰਡ ਕਰ ਰਹੇ ਹਾਂ। ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਇਨਫੋਰਮੇਸ਼ਨ ਵਿੱਚ ਜੋ ਸਾਨੂੰ ਸਸਪੀਸ਼ੀਅਸ ਜੋ ਮਟੀਰੀਅਲ ਮਿਲਿਆ, ਕੁਝ ਪੇਟੀਆਂ ਰੱਖੀ ਹੈ। ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬਾਹਰੋਂ ਲੋਕ ਲੱਗਿਆ ਹੋਇਆ, ਬਟ ਅਸੀਂ ਖਿੜਕੀ 'ਚ ਦੇਖਿਆ, ਉੱਥੇ ਕੁਝ ਰੱਖੀ ਹੋਈ ਹੈ, ਉਹ ਕਿਹਦੀ ਹੈਗੀ ਹੈ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ।
ਐਫਆਈਆਰ ਬਾਈ ਨੇਮ
ਨਹੀਂ, ਅਜੇ ਪਤਾ ਲੱਗੇਗਾ ਇਹ ਪ੍ਰੇਮਾਈਸਿਸ ਕਿਸਕਾ, ਅਜੇ ਐਫਆਈਆਰ ਕਰ ਰਹੇ ਹਾਂ, ਇਹ ਔਨ ਪ੍ਰੋਸੈਸ ਹੈਗਾ ਜੀ। ਜੀ, thank you.
ਤੁਹਾਨੂੰ ਦਿਖਾ ਰਹੇ ਹਾਂ ਕਿ ਮੌਕੇ ਤੇ ਏਸੀਪੀ ਵੀ ਹਾਲੇ ਕਿ ਇੱਥੇ ਬੈਠੇ ਹਾਲੇ ਕਿ ਇੱਥੇ ਮੌਜੂਦ ਨੇ ਤੇ ਕਮਿਸ਼ਨਰ ਆਫ ਲੁਧਿਆਣਾ ਦੇ ਵੱਲੋਂ ਕਿਹਾ ਗਿਆ ਕਿ ਹਾਲੀ ਸਾਰੀ ਜਾਂਚ ਕੀਤੀ ਜਾਏਗੀ ਤੇ ਸਾਰੀ ਇਨਵੈਸਟੀਗੇਸ਼ਨ ਹਾਲੀ ਇਸ ਜਾਂਚ ਦਾ ਵਿਸ਼ਾ ਹੈ ਤੇ ਆਉਣ ਵਾਲੇ ਸਮੇਂ ਤੋਂ ਜਲਦ ਪਤਾ ਚੱਲੇਗਾ ਕਿ ਇਸ ਕੇਸ ਦੇ ਵਿੱਚ ਕੀ ਬਣੇਗਾ। ਜੁੜਿਓ Ludhiana Live ਦੇ ਨਾਲ, ਯੂਮ ਰਿਪੋਰਟ। ਧੰਨਵਾਦ।